ਬੜੀ ਗੰਭੀਰ ਜਿਹੀ ਗੱਲ ਅੱਜ Malvinder Singh Kang ਹੋਰਾਂ ਨੇ ਸੰਸਦ ਦੇ ਵਿੱਚ ਕੀਤੀ। ਕਾਫੀ ਦਿਨਾਂ ਬਾਅਦ ਮੈਨੂੰ ਤਾਂ ਲੱਗਦਾ ਜਿਨ੍ਹਾਂ ਨੂੰ ਜੇ ਕਹਿੰਦੇ ਹੁੰਦੇ ਕਿ ਜਿਹਦੇ ਤਨ 'ਤੇ ਪਈਆਂ ਉਹਨਾਂ ਨੂੰ ਯਾਦ ਹੁੰਦਾ, ਬਾਕੀ ਤੇ ਭੁੱਲ ਜਾਂਦੇ ਆ। ਹੜ੍ਹਾਂ ਦੇ ਵਿੱਚ ਜੋ ਮਹਿਸੂਸ ਕੀਤਾ, ਜੋ ਘਾਟੇ ਖਾਧੇ, ਉਹਦੀਆਂ ਗੱਲਾਂ ਬਾਤਾਂ ਪਹਿਲਾਂ ਮੁਆਵਜ਼ਾ ਇਹ ਉਹ ਗੱਲਾਂ ਬਾਤਾਂ ਸ਼ੁਰੂ ਹੋਈਆਂ, ਫਿਰ ਹੌਲੀ ਹੌਲੀ ਸਭ ਕੁਝ ਠੰਡਾ ਹੋ ਗਿਆ। ਪਰ ਹੁਣ ਕੰਗ ਸਾਹਿਬ ਨੇ ਫਿਰ ਦੁਬਾਰਾ ਜ਼ਿਕਰ ਕੀਤਾ ਕਿ ਉਹ ਤੇ ਮੋਦੀ ਸਾਹਿਬ ਨੂੰ ਕਹਿ ਰਹੇ ਨੇ ਬਈ ਬਿਹਾਰ ਦੇ ਮਾਮਲੇ ਵਿੱਚ ਤੁਸੀਂ ਸਾਡੇ ਨਾਲ ਵਿਤਕਰਾ ਕਿਉਂ ਕਰ ਦਿੰਦੇ ਹੋ? ਉੱਧਰ ਖੁੱਲ੍ਹੇ ਗੱਫੇ, ਇੱਧਰ ਜਿਹੜੇ ਆਉਣੇ ਸੀਗੇ ਉਹਨਾਂ ਦਾ ਵੀ ਪਤਾ ਨਹੀਂ ਅਜੇ ਆ ਗਏ ਆ ਜੀ, ਜਿੰਨੇ ਕੁ ਆ ਗਏ ਆ ਉਹ ਕਿੱਥੇ ਪਹੁੰਚ ਗਏ ਨੇ, ਕਿੰਨੇ ਕੁ ਵੰਡੇ ਗਏ ਨੇ। ਚਲੋ ਗੱਲ ਤੇ ਸ਼ੁਰੂ ਹੋਈ ਦੁਬਾਰਾ ਫਿਰ।
ਨਹੀਂ, ਤਰਾਸਦੀ ਇਸੇ ਗੱਲ ਦੀ ਆ ਸੁਖਮ ਸਾਹਿਬ ਕਿ ਇਹ ਜਾ ਕੇ ਉੱਥੇ ਉਹਨਾਂ ਨੂੰ ਨਿੰਦੇ ਆਉਂਦੇ ਆ, ਉਹ ਇੱਥੇ ਆ ਕੇ ਇਹਨਾਂ ਨੂੰ ਨਿੰਦ ਜਾਂਦੇ ਆ।
ਹੂੰ ਬਿਲਕੁਲ।
ਆ ਪਿੱਛੇ ਜੇ ਖੇਤੀ ਮੰਤਰੀ ਆਏ ਸਨ, ਉਹ ਕਹਿੰਦੇ ਮਨਰੇਗਾ ਦਾ ਪੈਸਾ ਇਹ ਖਾ ਗਏ ਨੇ।
ਹੂੰ ਜੀ ਬਿਲਕੁਲ।
ਆ ਤੁਹਾਡੇ ਸਾਹਮਣੇ ਹੀ ਆ, ਫਾਜ਼ਿਲਕਾ ਤੋਂ ਲੈ ਕੇ ਮੁਕਤਸਰ ਤੋਂ ਲੈ ਕੇ ਕਿੰਨੇ ਜ਼ਿਲ੍ਹੇ ਗਿਣਾ ਦਿੱਤੇ ਕਿ ਅੱਠ ਸੌ ਬਿਆਲੀ ਕਰੋੜ ਤੇ ਸਾਡਾ ਇਸੇ ਵਰੇ ਦਾ ਆਇਆ।
ਹੂੰ
ਹੁਣ ਕੀ ਕਰੀਏ ਅਸੀਂ, ਕੀ ਕਰੀਏ, ਅਸੀਂ ਤੇ ਵਿੱਚ ਵਿਚਾਲੇ ਫਸੇ ਹਾਂ।
ਜੀ
Malvinder Singh Kang ਉੱਥੇ ਜਾ ਕੇ ਠੀਕ ਆ ਸ਼ੀਸ਼ਾ ਦਿਖਾ ਰਹੇ ਨੇ ਕਿ ਹਾਂ ਭਾਈ ਸਾਡਾ ਪੰਜ ਲੱਖ ਕਿੱਲਾ ਨੁਕਸਾਨਿਆ ਗਿਆ, ਸਾਡਾ ਅਪਰੋਕਸੀਮੇਟਲੀ ਤੇਰਾਂ ਚੌਦਾਂ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ,
ਜੀ।
ਸਾਡੇ ਕੋਲ ਆਇਆ ਹੀ ਕੁਛ ਨਹੀਂ, ਆਇਆ ਹੀ ਕੱਖ ਨਹੀਂ। ਪਰ ਉਹ ਕਹਿੰਦੇ ਜੀ ਅਸੀਂ ਇਹਨਾਂ ਨੂੰ ਪੈਸਾ ਦੇ ਚੁੱਕੇ ਹਾਂ ਵੀ ਚਾਰ ਸੌ ਕੇ ਕਿੰਨਾ ਕਰੋੜ ਰੁਪਈਆ ਤੇ ਸੋਲਾਂ ਸੌ ਕਰੋੜ ਚ ਆਇਆ, ਇਹ ਯੂਟਿਲਾਈਜੇਸ਼ਨ ਸਰਟੀਫਿਕੇਟ ਹੀ ਨਹੀਂ ਦਿੰਦੇ ਸਾਨੂੰ, ਅਸੀਂ ਕੀ ਕਰੀਏ?
ਹੂੰ ਹੂੰ
ਹੁਣ ਕੌਣ ਸੱਚਾ ਕੌਣ ਝੂਠਾ ਸਰ, ਅਸੀਂ ਕਿਵੇਂ ਨਿਬੇੜਾ ਕਰੀਏ? ਇਹ ਤੇ ਕੋਈ ਸਦਨ ਦੀ ਕੋਈ ਇੱਕ ਦਿਨ ਦੀ ਫਿਰ ਕਾਰਵਾਈ ਰੱਖ ਲਓ, ਸਿਆਪਾ ਨਿਬੇੜੋ, ਸਾਰੇ ਡਾਕੂਮੈਂਟ ਤੁਸੀਂ ਕੱਢ ਲਿਓ, ਸਾਰੇ ਉਹ ਕੱਢ ਲਿਓ,
ਹੂੰ ਜੀ। ਆਹੀ ਪਤਾ ਲੱਗ ਸਕਦਾ।
ਤੇ ਸਾਨੂੰ ਪਤਾ ਲੱਗੇ ਘੱਟੋ ਘੱਟ ਕਿ ਯਾਰ ਕੌਣ ਸੱਚ ਬੋਲ ਰਿਹਾ, ਕੌਣ ਸੱਚ। ਮਤਲਬ ਕਿ ਸਾਡੇ ਲਈ ਇਹ ਨਿਤਾਰਾ ਕਰਨਾ ਹੀ ਬਾ ਮੁਸ਼ਕਲ ਕੰਮ ਹੈ ਭਾਈ ਕਿ ਸੱਚ ਕੌਣ ਬੋਲ ਰਿਹਾ ਹੈ।
ਹੂੰ
ਅੱਛਾ, ਜੇ ਤੁਹਾਡਾ ਡਾਟਾ ਚੱਕਦੇ ਆ ਕੰਗ ਸਾਹਿਬ, ਠੀਕ ਹੈ, ਇਹਨਾਂ ਦੀ ਸਰਕਾਰ ਦਾ ਡਾਟਾ ਚੱਕਦੇ ਆ, ਤੇ ਆ ਪਿੱਛੇ ਜੇ ਆਇਆ ਸੀਗਾ ਨਾ ਕਿ ਇਹਨਾਂ ਨੇ ਹੁਣ ਤੱਕ ਵੰਡਿਆ ਹੀ ਸਾਰਾ ਪੰਜ ਸੌ ਬੱਤੀ ਕਰੋੜ ਰੁਪਈਆ।
ਜੀ। ਹੂੰ
ਇਹ ਕਹਿੰਦੇ ਸੀ ਦੀਵਾਲੀ ਤੱਕ ਡਨ ਕਰ ਦਿਆਂਗੇ ਸਾਰਾ ਕੁਝ ਵੀ ਅਸੀਂ ਸਾਰੇ, ਮਤਲਬ ਕਿ ਅੱਛਾ ਹੁਣ ਉਹ ਕਹਿੰਦੇ ਨੇ ਕਿ ਦੇਖੋ ਜੀ ਜਿਹੜੀ ਇਹ ਨਾ ਇੱਕ ਤਾਂ ਮੇਨ ਮੈਨ ਮੇਡ ਹੁੰਦੀ ਹੈ ਨਾ ਸਮੱਸਿਆ, ਉਹ ਕਹਿੰਦੇ ਕਿ ਮਾਨ ਮੇਡ ਸਮੱਸਿਆ ਹੈ ਹੜ੍ਹਾਂ ਵਾਲੀ।
ਜੀ। ਆਹੀ ਮਸਲਾ ਹੈ ਨਾ, ਸਾਨੂੰ ਤੇ ਪਤਾ ਹੀ ਨਹੀਂ ਲੱਗਣ ਡਿਆ ਵੀ ਹੋ ਕੀ ਰਿਹਾ ਹੈ। ਹੂੰ ਹੂੰ ਜੀ।
ਕੁਝ ਲੋਕ ਕਹਿੰਦੇ ਕਿ ਇਹ ਉਹ ਇਹ ਵੀ ਕਹਿ ਰਹੇ ਆ ਕਿ ਨਹੀਂ ਨਹੀਂ ਪਿੱਛੋਂ ਜਾਲੀ ਜ਼ਿਆਦਾ ਆ ਗਿਆ ਤਾਂ ਕਰਕੇ ਬਈ ਹੜ੍ਹ ਆ ਗਏ।
ਹੂੰ
ਕੇਂਦਰ ਵਾਲਿਆਂ ਦਾ ਜਿਹੜਾ ਜਲ ਮੰਤਰਾਲਾ ਉਹਨੇ ਬਿਆਨ ਦਿੱਤਾ ਕਿ ਨਹੀਂ ਇਹ ਕੋਈ ਫਿਰ ਉਹਦੇ ਚ ਮਾਨ ਸਾਹਿਬ ਨੂੰ ਕਲੀਨ ਚਿੱਟ ਹੈ, ਪਰ ਨਾਲ ਉਹ ਕਹਿੰਦੇ ਆ ਕਿ ਨਹੀਂ ਨਹੀਂ ਅੱਗੇ ਜੋ ਬੰਨ ਵਗੈਰਾ ਮਜ਼ਬੂਤ ਕਰਨੇ ਸੀ ਉਹ ਤੇ ਇਹਨਾਂ ਦਾ ਰੋਲ ਆ ਨਾ।
ਜੀ। ਹੂੰ ਹੂੰ <laughs> ਸਹੀ ਗੱਲ।
ਕਨਫਿਊਜ਼ਨ। ਸੋ ਗੱਲ ਜਿਹੜੀ ਹੈ ਨਾ ਉਹ ਆ ਕੇ ਭੌਂ ਕੇ ਇੱਥੇ ਹੀ ਖਲੋਂਦੀ ਹੈ। ਠੀਕ ਹੈ, ਮੈਂ ਹਮੇਸ਼ਾ ਕਹਿੰਦਾ ਜਿਹੜਾ ਵੀ ਮੈਂਬਰ ਪਾਰਲੀਮੈਂਟ ਸਾਡਾ ਉੱਥੇ ਜਾ ਕੇ, ਚਾਹੇ ਉਹ ਨਾਨ ਪੰਜਾਬੀ ਵੀ ਆ ਚਾਹੇ ਪੰਜਾਬੀ ਆ, ਜੇ ਉਹ ਜਾ ਕੇ ਸਾਡੀ ਗੱਲ ਕਰਦਾ ਤੇ ਅਸੀਂ ਬਈ ਉਹਦੇ ਮਸ਼ਕੂਰ ਆ, ਸ਼ੁਕਰਗੁਜ਼ਾਰ ਆ।
ਹੂੰ ਹੂੰ
ਪਰ ਸਾਨੂੰ ਭੂਮਿਕਾਵਾਂ ਵੀ ਜਿਹੜੀਆਂ ਨੇ ਨਾ, ਉਹ ਹਰ ਜਗ੍ਹਾ ਤੇ ਹਰ ਮੰਚ ਤੇ ਵਾਜਬ ਤੇ ਬੈਲੈਂਸਡ ਰੱਖਣੀਆਂ ਪੈਣਗੀਆਂ ਕਿ ਜੋ ਪੰਜਾਬ ਸਰਕਾਰ ਦੀ ਭੂਮਿਕਾ ਹੈ ਉਹ ਉਹਦੇ 'ਚ ਪਰਫੈਕਟ ਰੋਲ ਅਦਾ ਕਰੇ।
ਜੀ ਜੀ।
ਕੇਂਦਰ ਦੀ ਕੇਂਦਰ ਦਾ ਤਾਂ ਸਰ ਇੱਕ ਸਾਫ਼ ਫੰਡਾ ਹੈ। ਨਰਿੰਦਰ ਮੋਦੀ ਹੋਰੀ ਜਿਹੜੇ ਆ, ਉਹ ਮੇਰੇ ਖਿਆਲ ਦੇ ਨਾਲ ਇੱਕ ਕਹਿ ਲਓ ਕਿ ਚੁਣਾਵੀ ਐਟੋਕ੍ਰੈਟਿਕ ਜਿਹਨੂੰ ਬੋਲਦੇ ਆ ਨਾ, ਉਹ ਆਟੋਕ੍ਰੈਟਿਕ ਬਣ ਚੁੱਕੇ ਆ ਉਹ।
ਹੂੰ
ਉਹਨਾਂ ਨੂੰ ਉਹ ਉਹ ਨਾ ਸਿਰਫ ਮਤਲਬ ਕਿ ਤੁਸੀਂ ਦੇਖੋਗੇ ਕਿ ਕਈ ਵਾਰ ਬੇਵਕੂਫਾਨਾ ਜਿਹੇ ਫੈਸਲੇ ਥੋਪ ਜਾਂਦੇ ਆ, ਬਲਕਿ ਜੇ ਤੁਸੀਂ ਦੇਖੋਗੇ ਤਾਂ ਇੱਕ ਬਹੁਤ ਵੱਡੀ ਆਰਥਿਕ ਵਿਤਕਰੇਬਾਜ਼ੀ ਉਹਨਾਂ ਨੇ ਸ਼ੁਰੂ ਕੀਤੀ ਹੋਈ ਆ ਕਿ ਕਈ ਸਟੇਟਾਂ ਦੇ ਉਹ ਹਾੜੇ ਕਢਵਾ ਰਹੇ ਨੇ।
ਹੂੰ ਜੀ। ਹੂੰ
ਠੀਕ ਹੈ ਨਾ? ਚਲੋ ਸੈਂਟਰ ਨੇ ਦੇਣਾ ਸੀ, ਕੀ ਦਿੱਤਾ ਕੀ ਨਹੀਂ ਦਿੱਤਾ, ਉਹਦੇ ਤੇ ਤਾਂ ਪ੍ਰਸ਼ਨ ਚਿੰਨ੍ਹ ਹੈ, ਪਰੰਤੂ ਜੋ ਸਟੇਟ ਦਾ ਬੈਲੈਂਸ ਖੜਾ ਤੁਸੀਂ ਦੇਖ ਲਓ, ਚਾਰ ਸਾਲ ਹੋ ਗਏ ਨਹੀਂ ਦੇ ਰਹੇ ਹੋ।
ਜੀ। ਬਿਲਕੁਲ।
ਤਾਂ ਇਹ ਵੀ ਇੱਕ ਬਹੁਤ ਵੱਡਾ ਮੈਂ ਕਹੂੰਗਾ ਕਿ ਹੇਰ ਫੇਰ ਵਾਲਾ ਕੰਮ ਆ ਕਿ ਉਹ ਇੱਕ ਬਿਲਕੁਲ ਜਿੱਦਾਂ ਕਹਿ ਲਓ ਕਿ ਇੱਕ ਚੁਣੇ ਹੋਏ ਨਾ, ਕਈ ਵਾਰ ਲੱਗਦਾ ਕਿ ਤਾਨਾਸ਼ਾਹ ਢੰਗ ਦੇ ਨਾਲ ਕੰਮ ਕਰਦੇ ਆ ਕਿ ਕਿਹਨੂੰ ਕੀ ਦੇਣਾ।
ਹੂੰ ਹੂੰ ਮਰਜ਼ੀ ਨਾਲ ਵੀ ਠੀਕ ਹੈ, ਜਿੱਧਰ ਜਾਣਾ ਜਾਣਾ।
ਉਹ ਤਾਂ ਹੀ ਮਾਲਵਿੰਦਰ ਕੰਗ ਕਹਿ ਰਹੇ ਨੇ ਨਾ ਕਿ ਬਿਹਾਰ ਦੇ ਵਿੱਚ ਤੇ ਜਾ ਕੇ ਕਹਿੰਦੇ ਕਿੰਨਾ ਕਿ ਕਿਤਨੇ ਦੂੰ, ਵੀਹ ਹਜ਼ਾਰ ਕਰੋੜ, ਚਾਲੀ ਹਜ਼ਾਰ ਕਰੋੜ।
ਹੂੰ ਹੂੰ
ਬਈ ਸਾਨੂੰ ਮਤਲਬ ਕਿ ਇਹ ਗੱਲ ਠੀਕ ਹੈ, ਦਰੁਸਤ ਹੈ ਕਿ ਬਈ ਕੁਝ ਖਾਸ ਥਾਵਾਂ ਤੇ ਤੁਹਾਡੀ ਖਾਸ ਨਜ਼ਰ ਇਨਾਇਤ ਹੈ, ਪਰ ਕੁਝ ਥਾਵਾਂ ਤੇ ਤੁਸੀਂ ਜਿੱਥੇ ਤੁਹਾਡੀਆਂ ਸਰਕਾਰਾਂ ਨਹੀਂ, ਉਹਨਾਂ ਨੂੰ ਆਰਥਿਕ ਤੌਰ ਤੇ ਵਿਤਕਰੇ ਦਾ ਸ਼ਿਕਾਰ ਬਣਾ ਰਹੇ ਹੋ ਤੁਸੀਂ।
ਜੀ।
ਇਹ ਇਹ ਗਲਤ ਹੈ।
ਹੂੰ ਜੀ ਜੀ।